ਸਜਣ ਅਸੀਸੜੀਆਂ ਹੋਵੇ ਸਾਹਿਬ
ਨਾਨਕ ਸੇ ਅਵਨ।
ਸੱਜਣ ਵਾਲਾ ਸਿਮਰਿਐ, ਨਾਨਕ ਸੇ ਅਵਨ।
ਸੱਜਣ ਵਾਲਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ
ਨਿਤ ਨਿਤ ਜੀਅੜੇ
ਤੇਰੇ ਦਾਨੇ ਕੀਮਤ ਨਾ ਪਵੇ, ਤਿਸ ਦਾਤੇ ਕਵਣ ਸਵਾਦ। ਤੇਰੇ ਦਾਨੇ ਜੋ ਹੋਵੇ ਸਾਹਿਬ ਜੈ ਕਰ ਕੀਰਤ ਆਖੀਐ ਸੰਗਤ ਸਾਧ ਲਿਖਿਆ ਮਿਲ ਕਰ ਪਾਵੋਗੇ। ਜੋ ਹੋਵੇ ਸਾਹਿਬ ਸਿਉ ਮੇਲ, ਦੇਵੋ ਸਜਣ ਅਸੀਸੜੀਆਂ।
ਜੋ ਹੋਵੇ ਸਾਹਿਬ
ਦੇ ਪਹੁੰਚਾ ਸਜੜੇ ਨਿਤ ਪਵਨ, ਘਰ ਘਰ ਪਹੁੰਚਾ
ਸਜੜੇ ਨਿਤ ਪਵਨ। ਹੋਵੇ ਸਾਹਿਬ ਸਿਉ ਮੇਲ, ਹੋਵੇ ਸਾਹਿਬ ਸਿਉ
ਦੇਵੋ ਸਜਣ ਅਸੀਸੜੀਆਂ, ਦੇਵੋ ਨਾਨਕ ਸੇ ਅਵਨ। ਸੱਜਣ ਵਾਲਾ ਸਿਮਰਿਐ, ਨਾਨਕ ਸੇ ਅਵਨ। ਦੇਵੋ ਸਜਣ ਹੋਆ
ਸਤਿਗੁਰੂ ਮੈਂ ਪਾਇਆ।
ਹੇ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲ,
ਹਰਿ ਨਾਲ ਰਹੋ ਤੂੰ ਮਨ ਮੇਰੇ। ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ,
ਕਾਰਜ ਸਭ ਸਵਾਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਤਿਕਾਰਯੋਗ ਵੀਰ ਭਾਈ ਹਰਮੇਲ ਸਿੰਘ ਜੀ ਟੌਹੜਾ ਦੀ ਅੰਤਮ ਅਰਦਾਸ। ਸਿਆਣੇ ਕਹਿੰਦੇ ਆ, ਰਿਸ਼ਤੇ ਆਉਂਦੇ ਪਿਆਂ ਦੇ ਮੂੰਹ, ਤੇ ਜਿਹੜੇ ਮਕਾਨਾਂ ਤੇ ਇਕੱਠ ਹੁੰਦੇ ਆ, ਮਿਰਗਾਂ ਦੇ ਹੁੰਦੇ ਬੱਚਿਆਂ ਦੇ ਮੂੰਹ। ਪਰ ਮੈਂ ਸਮਝਦਾ ਭਾਜੀ ਹਰਮੇਲ ਸਿੰਘ ਟੌਹੜਾ ਦਾ ਚਲੇ ਜਾਣਾ, ਜਿੱਥੇ ਪਰਿਵਾਰ ਨੂੰ ਘਾਟਾ, ਮੈਨੂੰ ਵੀ ਜਾਤੀ ਘਾਟਾ, ਕਿਉਂਕਿ ਮੈਂ ਵੀ ਇਸ ਪਰਿਵਾਰ ਨਾਲ ਲੰਬੇ ਅਰਸੇ ਦਾ ਜੁੜਿਆ ਹਾਂ। ਪਰ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਆ ਕਿ ਭਾਜੀ ਹਰਮੇਲ ਸਿੰਘ ਜੀ ਨੇ ਜਿੱਥੇ ਸੁਤੰਤਰਤਾ ਸੈਨਾਨੀ ਦੇ ਪਰਿਵਾਰ ਦੇ ਵਿੱਚ ਜਨਮ ਲੈ ਕੇ ਉਸ ਵਿਰਾਸਤ ਨੂੰ ਕਾਇਮ ਰੱਖਿਆ, ਉੱਥੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀਆਂ ਸੱਧਰੀਆਂ ਪੈੜਾਂ ਤੇ ਚੱਲ ਕੇ ਇਹ ਜਿਹੜੀ ਪੰਥ ਪ੍ਰਸਤੀ ਸੀ, ਉਹਦੇ ਵਿੱਚ ਵੀ ਆਪਣਾ ਉੱਘਾ ਯੋਗਦਾਨ ਪਾਇਆ। ਸੋ ਘਾਟਾ ਬਹੁਤ ਵੱਡਾ ਆ, ਪਰ ਗੁਰੂ ਸਾਹਿਬ ਕਿਰਪਾ ਕਰਨ, ਪਰਮੇਸ਼ਰ ਦੇ ਰਜ਼ਾ ਦੇ ਵਿੱਚ ਹੀ ਰਹਿਣਾ ਪੈਂਦਾ। ਭਾਣਾ ਕਹਿ ਲਈਦਾ ਵੀ ਮੰਨੋ, ਪਰ ਭਾਣਾ ਜਿਹੜੇ ਮੰਨਣਾ ਪੈਂਦਾ ਔਖਾ ਹੁੰਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਚਰਨਾਂ 'ਚ ਅਰਦਾਸ ਆ, ਸਤਿਗੁਰੂ ਜੀ ਉਸ ਪਵਿੱਤਰ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ।
ਦੇਖੋ, ਇਸ ਪਰਿਵਾਰ ਦੀ ਜਿਹੜੀ ਪੰਥ ਪ੍ਰਤੀ ਕੰਟਰੀਬਿਊਸ਼ਨ ਹੈ, ਉਹਦਾ ਕੋਈ ਮੁਕਾਬਲਾ ਨਹੀਂ ਹੈ। ਇਹ ਜਿਹੜਾ ਪਰਿਵਾਰ ਹੈ ਸਰਦਾਰ ਹਰਮੇਲ ਸਿੰਘ ਟੌਹੜਾ, ਮੇਰੀ ਭੈਣ ਕੁਲਦੀਪ ਕੌਰ ਟੌਹੜਾ, ਇਹਨਾਂ ਦੇ ਦੋਹਤਰੇ, ਇਹਨਾਂ ਨੇ ਹਮੇਸ਼ਾ ਪੰਥ ਰਤਨ ਗਿਆਨੀ ਗੁਰਚਰਨ ਸਿੰਘ ਟੌਹੜਾ ਜੀ ਦੇ ਜਿਹੜੇ ਰਸਤੇ ਤੇ ਉਹ ਚੱਲੇ ਸੀ, ਉਸੇ ਰਸਤੇ ਤੇ ਚੱਲੇ ਆ। ਇਹਨਾਂ ਨੇ ਕੋਈ ਹੋਟਲ ਨਹੀਂ ਬਣਾਏ, ਕੋਈ ਵੱਡੀਆਂ ਕੋਠੀਆਂ ਨਹੀਂ ਬਣਾਈਆਂ, ਲੋਕ ਸੇਵਾ ਦੇ ਵਿੱਚ ਆਪਣੇ ਆਪ ਨੂੰ ਅਰਪਿਤ ਕੀਤਾ। ਇਹ ਸਾਡੇ ਵਾਸਤੇ ਜਿਹੜੇ ਪੰਥ ਨਾਲ ਜੁੜੇ ਹੋਏ ਬੰਦੇ, ਧਰਮ ਨਾਲ ਜੁੜੇ, ਉਹਨਾਂ ਵਾਸਤੇ ਇੱਕ ਰੋਲ ਮਾਡਲ ਹੈ ਟੌਹੜਾ ਸਾਹਿਬ। ਔਰ ਇਹ ਟੌਹੜਾ ਪਰਿਵਾਰ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਸਾਨੂੰ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਜੋ ਅਸੀਂ ਗਿਰਾਵਟ ਦੇਖ ਰਹੇ ਹਾਂ, ਸਾਨੂੰ ਇਹ ਸਾਰਾ ਇਸ ਤੋਂ ਸਿੱਖਣ ਦੀ ਲੋੜ ਹੈ। ਸਾਨੂੰ ਸਮਾਜ ਅੱਗੇ ਤਾਂ ਵਧੇਗਾ ਜੇ ਆਪਾਂ ਧਰਮ ਉੱਪਰ ਹੋਏਗਾ ਤੇ ਰਾਜਨੀਤੀ ਨੀਚੇ ਹੋਏਗੀ।
ਮੁੱਖ ਮੰਤਰੀ ਕਹਿੰਦੇ ਨੇ 20,000 ਕਰੋੜ ਚਾਹੀਦਾ। ਇਹ ਤਰੁਣ ਚੁੱਘ ਨੇ ਸਵਾਲ ਚੁੱਕਿਆ ਵੀ ਗਿਰਦਾਵਰੀ ਕਿੱਥੇ ਹੋਈ ਹੈ?
ਦੇਖੋ, ਇਹ ਸਮਾਂ ਨਹੀਂ ਹੈ ਕਿ ਮੈਂ ਕਿਸੇ ਵੀ ਰਾਜਨੀਤਿਕ ਸਵਾਲ ਦਾ ਇੱਥੇ ਜਵਾਬ ਦੇਵਾਂ।
ਅੰਕੜਾ ਕਿੱਥੋਂ ਆਇਆ?
ਉਹ ਅਸੀਂ ਕੱਲ੍ਹ ਨੂੰ ਅਸੈਂਬਲੀ ਦੇ ਵਿੱਚ ਸੈਸ਼ਨ ਹੈ, ਉੱਥੇ ਅਸੀਂ ਜਵਾਬ ਦੇ ਦਾਂਗੇ ਉਹਨਾਂ ਦੇ ਸਵਾਲ ਦਾ। ਮੁੱਖ ਮੰਤਰੀ ਸਾਹਿਬ ਦੇ ਚੁੱਕੇ ਆ, ਫਿਰ ਦੇ ਦੇਣਗੇ ਉਹਦਾ ਸਵਾਲ।
ਅੰਕੜਾ ਕਿੱਥੋਂ ਆਇਆ?
ਇਸ ਵੇਲੇ ਸਿਰਫ ਤੇ ਸਿਰਫ ਅਸੀਂ ਜਿਹੜੇ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ ਸਰਦਾਰ ਹਰਮੇਲ ਸਿੰਘ ਟੌਹੜਾ ਨੂੰ। ਮੈਂ ਕਿਸੇ ਵੀ ਰਾਜਨੀਤਿਕ ਸਵਾਲ ਦਾ, ਮੈਂ ਮਾਫੀ ਮੰਗਦਾ ਤੁਹਾਡੇ ਕੋਲੋਂ ਹੱਥ ਜੋੜ ਕੇ।
ਬਹੁਤ ਹੀ ਸਤਿਕਾਰਯੋਗ ਸਰਦਾਰ ਹਰਮੇਲ ਸਿੰਘ ਜੀ ਟੌਹੜਾ, ਜਿਹੜੇ ਕਿ ਦਾਮਾਦ ਸੀਗੇ ਸਰਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਪੰਥ ਰਤਨ, ਪਿਛਲੇ ਦਿਨੀਂ ਅਕਾਲ ਚਲਾਣਾ ਕਰ ਗਏ ਸੀ। ਅੱਜ ਉਹਨਾਂ ਦੀ ਅੰਤਿਮ ਅਰਦਾਸ ਹੈ। ਵਿਸ਼ੇਸ਼ ਤੌਰ ਤੇ ਮੈਂ, ਕਿਉਂਕਿ ਮੇਰਾ ਹਲਕਾ ਹੈ ਜੀ ਟੌਹੜਾ, ਮੇਰੇ ਵਿਧਾਨ ਸਭਾ ਨਾਭਾ 'ਚ ਪੈਂਦਾ, ਮੇਰੀ ਡਿਊਟੀ ਬਣਦੀ ਆ, ਸਾਡਾ ਪਰਿਵਾਰ ਵੀ ਹੈ। ਅੱਜ ਅੰਤਿਮ ਅਰਦਾਸ ਦੇ ਵਿੱਚ ਪਹੁੰਚਿਆ ਉਹਨਾਂ ਦੀ ਆਤਮਾ ਨੂੰ ਪਰਮਾਤਮਾ ਸ਼ਾਂਤੀ ਦੀ ਅਰਦਾਸ ਕਰਨ ਵਾਸਤੇ। ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਵੱਲੋਂ ਵਿਸ਼ੇਸ਼ ਤੌਰ ਤੇ ਮੈਨੂੰ ਮੈਸੇਜ ਕਰਕੇ ਸ਼ੋਕ ਸੰਦੇਸ਼ ਜਿਹੜਾ ਭੇਜਿਆ ਗਿਆ ਤੇ ਸਾਡੇ ਪਾਰਟੀ ਦੇ ਬਹੁਤ ਸਾਰੇ ਲੀਡਰ ਸਾਹਿਬਾਨ, ਡਾਕਟਰ ਬਲਬੀਰ ਜੀ, ਸਪੀਕਰ ਸਰਦਾਰ ਕਰਤਾਰ ਸਿੰਘ ਸੰਧਵਾਂ ਜੀ, ਹਰਪਾਲ ਚੀਮਾ ਸਾਹਿਬ ਖਜ਼ਾਨਾ ਮੰਤਰੀ ਨੇ, ਬਹੁਤ ਸਾਰੇ ਐਮਐਲਏ ਸਾਹਿਬਾਨਾਂ ਦਾ ਵਿਸ਼ੇਸ਼ ਤੌਰ ਤੇ, ਕਿਉਂਕਿ ਬਹੁਤ ਵੱਡਾ ਇਕੱਠ ਸੀਗਾ ਜੀ। ਗੁਰਚਰਨ ਸਿੰਘ ਟੌਹੜਾ ਸਾਹਿਬ ਪੰਥ ਰਤਨ ਔਰ ਉਹਨਾਂ ਦੇ ਦਾਮਾਦ ਸਰਦਾਰ ਹਰਮੇਲ ਸਿੰਘ ਟੌਹੜਾ, ਜਿਨ੍ਹਾਂ ਨੇ ਬਤੌਰ ਐਮਐਲਏ, ਬਤੌਰ ਕੈਬਨਿਟ ਮੰਤਰੀ ਪੰਜਾਬ ਦੇ ਵਿੱਚ ਸੇਵਾਵਾਂ ਕੀਤੀਆਂ ਔਰ ਬਹੁਤ ਹੀ ਇੱਕ ਅੱਛੀ ਪੰਥਕ ਛਵੀ ਵਾਲਾ ਪਰਿਵਾਰ ਹੈ। ਸੋ ਇਹਦੇ ਨਾਲ ਅੱਜ ਦੁੱਖ ਦਾ ਪ੍ਰਗਟਾਵਾ ਕਰਨ ਵਾਸਤੇ ਆਇਆ। ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਦੋਦਰੀ ਕਿ ਸੱਚੇ ਪਾਤਸ਼ਾਹ ਵਿਛੜੀ ਹੋਈ ਆਤਮਾ ਸਰਦਾਰ ਹਰਮੇਲ ਸਿੰਘ ਟੌਹੜਾ ਜੀ, ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਉਸ ਪਰਿਵਾਰ ਦੇ ਵਿੱਚ ਬਹੁਤ ਵੱਡੀ ਹਾਨੀ ਹੋਈ ਹੈ। ਮੈਂ ਸਮਝਦਾ ਇਹ ਇਹੋ ਜਿਹੀ ਛਤੀ ਹੈ ਜਿਹੜੀ ਪੂਰਨ ਹੋਣ ਵਾਲੀ ਨਹੀਂ। ਔਰ ਮੈਂ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਔਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦਾ ਸੰਦੇਸ਼ ਲੈ ਕੇ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਸੰਦੇਸ਼ ਲੈ ਕੇ, ਨੱਡਾ ਸਾਹਿਬ ਦਾ ਸੰਦੇਸ਼ ਲੈ ਕੇ ਆਇਆ। ਸਾਰੀ ਪਾਰਟੀ ਦੇ ਅੰਦਰ ਸ਼ੋਕ ਦੀ ਲਹਿਰ ਹੈ, ਕਿਉਂਕਿ ਉਹਨਾਂ ਦਾ ਪੁੱਤਰ ਬਹੁਤ ਕਰਮਯੋਗੀ ਦੀ ਤਰ੍ਹਾਂ ਭਾਰਤੀ ਜਨਤਾ ਪਾਰਟੀ ਦਾ ਕੰਮ ਕਰ ਰਿਹਾ ਹੈ ਔਰ ਪ੍ਰਧਾਨ ਮੰਤਰੀ ਸਾਹਿਬ ਦੇ ਟੌਹੜਾ ਸਾਹਿਬ ਨਾਲ ਬਹੁਤ ਪਰਸਨਲ ਸੰਬੰਧ ਰਹੇ ਨੇ ਔਰ ਇੱਕ ਪੰਥਕ ਵੱਡਾ ਪਰਿਵਾਰ ਰਿਹਾ ਜਿਨ੍ਹਾਂ ਨਾਲ ਪ੍ਰਧਾਨ ਮੰਤਰੀ ਸਾਹਿਬ ਦੇ ਵਿਅਕਤੀਗਤ ਸੰਬੰਧ।
ਤਰੁਣ ਜੀ, ਜਿਹੜਾ 1600 ਕਰੋੜ ਕਿਹਾ ਕਾਫੀ ਨਹੀਂ ਹੈ, ਸਰਕਾਰ ਨੇ ਮਤਾ ਪਾਸ ਕੀਤਾ, 20,000 ਕਰੋੜ ਮੰਗਿਆ, ਕੀ ਲੱਗਦਾ ਲੋੜ ਹੋਰ ਹੈ?
ਦੇਖੋ, ਸਰਕਾਰ ਨਾਟਕਬਾਜ਼ੀ ਕਰ ਰਹੀ ਹੈ। ਸਰਕਾਰ ਦੇ ਚੀਫ ਸੈਕਟਰੀ ਨੇ ਪ੍ਰਧਾਨ ਮੰਤਰੀ ਸਾਹਮਣੇ 13,500 ਕਰੋੜ ਰੁਪਇਆ ਮੰਗਿਆ। ਇਹ ਉਹੀ ਚੀਫ ਸੈਕਟਰੀ ਹੈ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਲਗਾਇਆ। ਪ੍ਰਧਾਨ ਮੰਤਰੀ ਨੇ ਕਿਹਾ 12,000 ਤੁਹਾਡੇ ਕੋਲ ਹੈ ਤੇ 1600 ਮੇਰੇ ਕੋਲ ਲਵੋ, ਤੇ 13,600 ਹੋ ਗਿਆ। ਔਰ ਬਾਅਦ ਚੋਂ ਜਾ ਕੇ ਇੱਕ ਕਿਸ਼ਤ ਹੋਰ ਪ੍ਰਧਾਨ ਮੰਤਰੀ ਜੀ ਨੇ ਅਲੱਗ ਤੋਂ ਅਤੀ ਆਪਦਾ ਦੇ ਨਾਂ ਤੇ ਅਲੱਗ ਤੋਂ ਇਸ਼ੂ ਕਰ ਦਿੱਤੀ। ਭਗਵੰਤ ਮਾਨ ਸਾਹਿਬ ਕਹਿ ਰਹੇ ਨੇ 20,000 ਕਰੋੜ, ਚੀਫ ਸੈਕਟਰੀ ਕਹਿ ਰਿਹਾ 13,500 ਕਰੋੜ। ਆਂਕੜਾ ਕਿਸੇ ਕੋਲ ਨਹੀਂ। ਮੈਂ ਕਹਿੰਦਾ 20,000 ਕਰੋੜ ਹੀ ਸਹੀ, ਕੋਈ ਉਹਦਾ ਕੈਲਕੂਲੇਸ਼ਨ ਤੇ ਰੱਖੋ। ਕੋਈ ਉਹਦਾ ਐਡਾ ਵੱਡਾ ਇਜਲਾਸ ਤੁਸੀਂ ਕੀਤਾ, ਸਪੈਸ਼ਲ ਗਰਦਾਵਰੀਆਂ ਹੋਣੀਆਂ ਚਾਹੀਦੀਆਂ। ਉਹ ਗਰਦੌਰੀਆਂ ਵਿੱਚੋਂ ਨਿਕਲ ਕੇ ਆਵੇ, ਫਸਲ ਪੂਰੀ ਬਰਬਾਦ ਹੋਈ ਹੈ, 50% ਹੋਈ ਹੈ, ਇਸ ਸਾਲ ਅਸੀਂ ਹੋਈ ਕਿ ਅਗਲੀ ਫਸਲ ਅਸੀਂ ਵੀ ਮਿੱਟੀ ਖਰਾਬ ਹੋ ਗਈ। ਇਹ ਅਜੇ ਤੱਕ ਕੋਈ ਆਂਕੜਾ ਨਹੀਂ ਪੇਸ਼ ਕੀਤਾ। ਦੂਜਾ, ਇਹ ਸੈਸ਼ਨ ਬੁਲਾਇਆ ਤੁਸੀਂ,
ਆਵਾਜ਼ ਲਵੇ ਕਰ।
ਸੈਸ਼ਨ ਬੁਲਾਇਆ ਮੈਂ ਇਹ ਪਤਾ ਕਰਨ ਵਾਸਤੇ ਕਿ ਹੜ੍ਹਾਂ ਦੇ ਕਾਰਨ ਕੀ ਨੇ। ਮੈਂ ਪੁੱਛਣਾ ਚਾਹੁੰਦਾ, ਸੱਤਾਧਾਰ ਪਾਰਟੀ ਦੇ ਲੋਕ ਹੱਥ 'ਚ ਤਖਤੀਆਂ ਲੈ ਕੇ ਕੇਵਲ ਤੇ ਕੇਵਲ ਉੱਥੇ ਡਰਾਮੇਬਾਜ਼ੀ ਕਰ ਰਹੇ ਸੀ। ਮੈਂ ਚਾਰ ਕੁਐਸਚਨ ਪੁੱਛਣਾ ਤੁਹਾਡੇ ਰਾਹੀਂ। ਪਹਿਲਾ, ਇਹ ਤਰਾਸਦੀ ਆਈ ਕਿਉਂ? ਇਹ ਮਾਨ ਮੇਡ ਹੈ ਤਰਾਸਦੀ, ਪਹਿਲਾ ਕਾਰਨ ਕਿਉਂ? ਰੇਤ ਦਾ ਖਨਨ ਹੋਇਆ, ਤੁਸੀਂ ਅੱਜ ਖੰਨੇ 'ਚ ਖਲੋਤੇ ਹੋ, ਪਟਿਆਲੇ 'ਚ ਖਲੋਤੇ ਹੋ, ਇਹ ਨਾਲ ਲੱਗਦਾ ਸਤਲੁਜ ਦਰਿਆ, ਉਸ ਪਿੰਡ ਦੇ ਲੋਕ ਕਹਿੰਦੇ ਨੇ ਜੀ ਅਵੈਧ ਖਨਨ ਹੋਇਆ, ਉਹ FIR registered ਕਰਾਈ। 18 ਅਪ੍ਰੈਲ ਦੀ FIR registered ਹੈ, ਕੋਈ ਅਰੈਸਟ ਹੋਈ? ਨੰਬਰ 2, ਅਵੈਧ ਖਨਨ ਕਰਨ ਵਾਲਿਆਂ ਨੇ ਧੂਸੀ ਬੰਦ ਕਮਜ਼ੋਰ ਕਰਤੇ, ਕੋਈ ਕਾਰਵਾਈ ਕੀਤੀ? ਕਿਹੜੀ ਸ਼ਹਿ ਹੈ ਜਿਹਦੀ ਸ਼ਹਿ ਦੇ ਉੱਤੇ ਪੰਜਾਬ ਦੇ 2100 ਪਿੰਡ ਪਾਣੀ 'ਚ ਡੁੱਬਣ ਦੇ? ਟੈਂਡਰ ਲਗਾਇਆ ਜਿਹੜਾ ਕਿ ਜਨਵਰੀ 2025 'ਚ ਲੱਗਣਾ ਚਾਹੀਦਾ ਸੀ, ਉਹ ਟੈਂਡਰ ਹੀ ਨਹੀਂ ਲਗਾਇਆ 2025 'ਚ। ਜਨਵਰੀ ਲੰਘ ਗਈ, ਫਰਵਰੀ ਲੰਘ ਗਈ, ਸਾਹਿਬ ਕੇਜਰੀਵਾਲ ਸਾਹਿਬ ਦੀ ਚਾਕਰੀ 'ਚ ਬੈਠੇ ਸੀ। ਜੇ ਟੈਂਡਰ ਲਾਇਆ ਤੇ ਉਹਦੇ ਤੇ ਖਨਨ ਮਾਫੀਏ ਦੇ ਪ੍ਰੈਸ਼ਰ 'ਚ ਉਹਦੇ ਤੇ ਸਟੇ ਕਰਾਤਾ। ਇੱਕ ਵੀ ਬਰਸਾਤੀ ਨਹਿਰ, ਇੱਕ ਵੀ ਬਰਸਾਤੀ ਨਹਿਰ ਸਾਫ਼ ਨਹੀਂ ਹੋਈ, ਕਿਉਂਕਿ ਜੇ ਬਰਸਾਤੀ ਨਹਿਰ ਸਾਫ਼ ਹੁੰਦੀ, ਉਹਦੇ ਚੋਂ ਰੇਤ ਨਿਕਲਦੀ ਤੇ ਰੇਤ ਮਾਫੀਆ ਦਾ ਰੇਟ ਘਟ ਜਾਂਦਾ। ਉਹਨਾਂ ਦੀਆਂ ਜੇਬਾਂ ਪੂਰੀਆਂ ਕਰਨ ਵਾਸਤੇ ਪੰਜਾਬ ਦੇ 2100 ਪਿੰਡ ਡੋਬਤੇ। ਮੈਂ ਤੀਜਾ ਕੁਐਸਚਨ ਪੁੱਛਣਾ, 260 ਕਰੋੜ ਰੁਪਈਆ ਉਹਨਾਂ ਨੇ ਕਿਹਾ ਜੀ ਖਰਚ ਕੀਤਾ ਸੀ ਧੂਸੀ ਬੰਦਾਂ ਨੂੰ ਰਿਪੇਅਰ ਕਰਨ ਵਾਸਤੇ। ਇਰੀਗੇਸ਼ਨ ਮਿਨਿਸਟਰ ਸਾਹਿਬ ਨੇ ਪਿਛਲੀ ਵਿਧਾਨ ਸਭਾ 'ਚ ਖੜੇ ਹੋ ਕੇ ਕਿਹਾ, ਉਹ 260 ਕਰੋੜ ਕਿੱਥੇ ਖਰਚ ਹੋਇਆ ਹੈ, ਉਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਮੇਰਾ ਬੇਨਤੀ ਹੈ ਭਗਵੰਤ ਮਾਨ ਸਾਹਿਬ, ਕੋਈ ਆਂਕੜਾ ਮੂੰਹੋਂ ਬੋਲ ਦਿਓ, ਇਹ ਕਿੱਥੋਂ ਆਂਦਾ ਆਂਕੜਾ? 20,000 ਕਰੋੜ ਦਾ ਗਣਿਤ ਕੀ ਹੈ? ਕਿ ਮੁੰਗੇਰੀ ਲਾਲ ਦਾ ਹਸੀਨ ਸੁਪਨਾ ਆਇਆ ਤੇ ਸਵੇਰੇ 20,000, ਸਾਰੇ 20,000 ਬੋਲਦੇ। ਓਏ, ਉਹਦੀ ਕੈਲਕੂਲੇਸ਼ਨ ਤਾਂ ਬਣਾਓ ਕਿ ਸਰਕਾਰੀ ਖਜ਼ਾਨੇ ਚੋਂ ਆਣਾ, ਸਰਕਾਰੀ ਖਜ਼ਾਨੇ ਚੋਂ ਜਾਣਾ।
ਬਹੁਤ ਦੁਖਦਾਈ ਗੱਲ ਹੈ। ਸਾਡੇ ਸਾਰਿਆਂ ਦੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਮੇਲ ਸਿੰਘ ਜੀ ਟੌਹੜਾ ਸਾਹਿਬ, ਸਾਬਕਾ ਕੈਬਨਿਟ ਮੰਤਰੀ, ਉਹ ਸਦੀਵੀ ਵਿਛੋੜਾ ਦੇ ਗਏ। ਔਰ ਅੱਜ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਨੇ, ਸ਼ਖਸੀਅਤਾਂ ਨੇ ਇਕੱਠੇ ਹੋ ਕੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਅਰਦਾਸ ਕੀਤੀ। ਮੈਂ ਸਮਝਦਾ ਕਿ ਸਰਦਾਰ ਹਰਮੇਲ ਸਿੰਘ ਟੌਹੜਾ ਸਾਹਿਬ ਨੇ ਜਿਹੜੀ ਵਿਸ਼ਾਲ ਵਿਰਾਸਤ ਸੀ ਸਵਰਗਵਾਸੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ, ਉਸ ਵਿਰਾਸਤ ਨੂੰ ਉਹਨਾਂ ਦੇ ਜਾਣ ਤੋਂ ਬਾਅਦ ਦੋ ਦਹਾਕੇ ਜਿਸ ਤਰ੍ਹਾਂ ਸੰਭਾਲ ਕੇ ਰੱਖਿਆ, ਉਹਦੀ ਜਿੰਨੀ ਜਿਹੜੀ ਹੈ ਸ਼ਲਾਘਾ ਕੀਤੀ ਜਾਵੇ। ਅੱਜ ਵੀ ਤੁਸੀਂ ਦੇਖ ਸਕਦੇ ਹੋ, ਇੰਨੇ ਸਮੇਂ ਬਾਅਦ ਵੀ ਇੰਨਾ ਸੰਗਤ ਦੇ ਨਾਲ ਪਿਆਰ ਹੋਣਾ, ਇੰਨੀ ਵੱਡੀ ਗਿਣਤੀ ਦੀ ਸੰਗਤ ਦਾ ਆਉਣਾ, ਔਰ ਉਹ ਬਹੁਤ ਸਪਸ਼ਟ ਸੁਭਾਅ ਦੇ ਇਨਸਾਨ ਸੀ। ਜੋ ਦਿਲ ਦੇ ਵਿੱਚ ਹੁੰਦਾ ਸੀ, ਬੜਾ ਸਪਸ਼ਟ ਜੋ ਗੱਲ ਦਿਲ ਦੇ ਵਿੱਚ ਹੁੰਦੀ ਸੀ, ਕਹਿ ਦਿੰਦੇ ਸੀ। ਕੋਈ ਵਲ ਫਰੇਬ ਉਹਨਾਂ ਦੀ ਜਿਹੜੀ ਹੈ ਜ਼ਿੰਦਗੀ ਦੇ ਵਿੱਚ ਨਜ਼ਰ ਨਹੀਂ ਸੀ ਆਉਂਦਾ। ਸੋ ਇਹੋ ਜਿਹੇ ਚੰਗੇ ਇਨਸਾਨ, ਨੇਕ ਇਨਸਾਨ, ਜਿਨ੍ਹਾਂ ਨੇ ਇਮਾਨਦਾਰੀ ਦੇ ਨਾਲ ਸਮਾਜ ਦੇ ਵਿੱਚ ਵੀ ਸੇਵਾ ਕੀਤੀ ਹੈ ਔਰ ਆਪਣੀ ਵੀ ਉਹਨਾਂ ਦੀ ਜਿਹੜੀ ਹੈ ਪਿਛੋਕੜ ਜਿਹੜਾ ਹੈ ਦੇਸ਼ ਭਗਤਾਂ ਦੇ ਪਰਿਵਾਰ ਦੇ ਵਿੱਚੋਂ, ਟੌਹੜਾ ਸਾਹਿਬ ਦੇ ਉਹ ਦਮਾਦ ਸਨ। ਇਸ ਕਰਕੇ ਦੋਵਾਂ ਪਰਿਵਾਰਾਂ ਵਾਸਤੇ ਹੀ ਉਹਨਾਂ ਦਾ ਚਲੇ ਜਾਣਾ ਬਹੁਤ ਦੁਖਦਾਈ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਤਰਫੋਂ, ਕਿਉਂਕਿ ਪਰਸੋਂ ਆਪ ਆਏ ਸੀ, ਪਰਿਵਾਰ ਵਿੱਚ ਹਾਜ਼ਰੀ ਲਵਾ ਕੇ ਗਏ ਆ,
ਜਿਹੜੇ ਸਾਰੀ ਪਾਰਟੀ ਵੱਲੋਂ ਸ਼ਰਧਾ ਸੁਮਨ ਭੇਟ ਕਰਦਾ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਡਾਕਟਰ ਸਾਹਿਬ, ਇੱਕ 20,000 ਕਰੋੜ ਦਾ ਅੰਕੜਾ ਸਾਹਮਣੇ ਆਇਆ ਪੰਜਾਬ ਸਰਕਾਰ ਦੇ, ਲੇਕਿਨ ਕੋਈ ਗਿਰਦਾਵਰੀ ਨਹੀਂ ਹੋਈ, ਪੱਕੀ ਗਿਰਦਾਵਰੀ। ਤਰੁਣ ਚੁੱਘ ਵੱਲੋਂ ਵੀ ਸਵਾਲ ਚੁੱਕੇ ਨੇ ਜੇ ਇੱਕ 20,000 ਦਾ ਸੋਰਸ ਕੀ ਹੈ ਸਰਕਾਰ ਦਾ, ਕਿ ਹਵਾ 'ਚ ਤੀਰ ਛੱਡੇ ਨੇ?
ਨਹੀਂ, ਪਹਿਲੀ ਤਾਂ ਗੱਲ ਹੈ ਕਿ ਜਿਸ ਦਿਨ ਪ੍ਰਧਾਨ ਮੰਤਰੀ ਜੀ ਨੂੰ ਦੇਣਾ ਚਾਹੀਦਾ ਸੀ ਅੰਕੜਾ, ਉੱਥੇ ਤਾਂ ਤੁਸੀਂ 12,000 ਕਰੋੜ, 13,000 ਕਰੋੜ ਦਾ ਦਿੱਤਾ, ਵੱਧ ਤੋਂ ਵੱਧ 14,000 ਕਰੋੜ ਮੰਗਿਆ। ਉਹਨਾਂ ਨੇ ਕਿਹਾ ਕਿ ਬਾਕੀ ਤੁਹਾਡੇ ਕੋਲੇ ਪਹਿਲਾਂ ਹੈ 12,000 ਕਰੋੜ ਤੇ 1600 ਕਰੋੜ ਹੋਰ ਲੈ ਲਓ। ਇਹਦਾ ਮਤਲਬ ਹੈ ਕਿ ਗਵਰਨਮੈਂਟ ਨੇ ਹੋਮਵਰਕ ਨਹੀਂ ਸੀ ਕੀਤਾ ਪ੍ਰਧਾਨ ਮੰਤਰੀ ਦੀ ਵਿਜ਼ਿਟ ਤੋਂ ਪਹਿਲਾਂ। ਵੈਸੇ ਤਾਂ ਜਦੋਂ ਐਡੀ ਵੱਡੀ ਮੁਸੀਬਤ ਹੋਵੇ, ਮੁੱਖ ਮੰਤਰੀ ਸਾਹਿਬ ਨੂੰ ਤਾਂ ਸਾਰੇ ਸਾਧਨਾਂ ਤੋਂ ਐਡੀ ਵੱਡੀ ਜਾਣਕਾਰੀ ਸਮੇਂ ਤੇ ਆ ਜਾਂਦੀ ਹੈ। ਉਹਨਾਂ ਨੂੰ ਪ੍ਰਧਾਨ ਮੰਤਰੀ ਸਾਹਿਬ ਦੀ ਇੱਥੇ ਆਉਣ ਦੀ ਇੰਨੇ ਦਿਨ ਇੰਤਜ਼ਾਰ ਨਹੀਂ ਸੀ ਕਰਨੀ ਚਾਹੀਦੀ, ਦਿੱਲੀ ਲੈ ਜਾਣਾ ਚਾਹੀਦਾ ਸੀ ਸਾਰਾ ਕੁਝ ਕਿ ਇੰਨਾ ਨੁਕਸਾਨ ਸਾਡੇ ਐਕਸਪੈਕਟਡ ਹੈ, ਤੇ ਇਹ ਗੱਲ ਜਾ ਕੇ ਉੱਥੇ ਆਪ ਕਰਨੀ ਚਾਹੀਦੀ ਸੀ। ਇੱਥੇ ਆਪ ਚਲੋ ਹਸਪਤਾਲ 'ਚ ਦਾਖਲ ਸੀ ਤੇ ਵਿੱਤ ਮੰਤਰੀ ਵੀ ਗੈਰ ਹਾਜ਼ਰ ਹੋ ਗਏ। ਤੁਸੀਂ ਆਪਣਾ ਹੀ ਜੇ ਤੁਸੀਂ ਤਿਆਰੀ ਨਹੀਂ ਕੀਤੀ, ਹੋਮਵਰਕ ਨਹੀਂ ਕੀਤਾ, ਤੇ ਉਹਦਾ ਨੁਕਸਾਨ ਸਾਡੇ ਸਾਰੇ ਪੰਜਾਬ ਨੂੰ ਅੱਜ ਜਿਹੜਾ ਉਹ ਭੁਗਤਣਾ ਪੈ ਰਿਹਾ। ਇਸ ਕਰਕੇ ਇਹ ਕੋਈ ਬਹਾਨਾ ਹੀ ਨਹੀਂ ਹੈ। ਇਹ ਅੰਕੜੇ ਵੱਖਰੇ ਵੱਖਰੇ ਕਿਉਂ ਹੋ ਰਹੇ? ਪਹਿਲਾਂ ਤਾਂ ਜਿਹੜਾ ਉਸ ਦਿਨ ਤੁਸੀਂ ਅੰਕੜਾ ਦਿੱਤਾ ਸੀ, ਉਹ ਜਿੰਨਾ ਤੁਸੀਂ ਦਿੱਤਾ ਸੀ, ਬਾਕੀ ਉਸ ਤੋਂ ਬਾਅਦ ਜੇ ਦੁਬਾਰਾ ਨੁਕਸਾਨ ਹੋਇਆ, ਤੁਸੀਂ ਐਡੀਸ਼ਨਲ ਵੱਖਰਾ ਕੇਸ ਬਣਾ ਕੇ ਉਹਦਾ ਭੇਜ। ਉਸ ਦਿਨ ਵੀ ਕੋਈ ਤੁਹਾਡਾ ਅੰਕੜਾ, ਮੰਤਰੀ ਕੋਈ ਬੋਲ ਰਿਹਾ ਸੀ, ਕੋਈ ਮੰਤਰੀ ਕੋਈ ਬੋਲ ਰਿਹਾ ਸੀ, ਵੱਖ-ਵੱਖ ਅੰਕੜੇ ਤੁਸੀਂ ਉਸ ਦਿਨ ਵੀ ਪੇਸ਼ ਕਰ ਰਹੇ ਸੀ। ਜਦੋਂ ਤੁਸੀਂ ਫੰਡ ਲੈਣਾ ਹੈ ਟ੍ਰੇਜ਼ਰੀ ਦੇ ਵਿੱਚੋਂ, ਦੇਸ਼ ਦੇ ਵਿੱਚੋਂ, ਕਿਸੇ ਫੰਡ ਦੇ ਵਿੱਚੋਂ, ਤੇ ਉਹਦੇ ਵਿੱਚ ਤੁਹਾਨੂੰ ਪ੍ਰੋਪਰ ਸਾਰੇ ਜਿਹੜੇ ਡਾਕੂਮੈਂਟਸ ਤਿਆਰ ਕਰਕੇ ਦੇਣੇ ਹੁੰਦੇ।
ਕੇਂਦਰ ਸਰਕਾਰ ਤੇ ਰਾਜ ਸਰਕਾਰ ਦੇ ਟਕਰਾਅ ਕਰਕੇ ਕਿਸਾਨਾਂ ਨੂੰ ਨੁਕਸਾਨ ਹੋ ਰਿਹਾ, ਕਿਉਂਕਿ ਅੱਜ ਲੋੜ ਆ ਹੜ੍ਹ ਪੀੜਤਾਂ ਨੂੰ।
ਨਹੀਂ, ਪੰਜਾਬ ਜਿਹੜੀ ਹੈਗੀ ਆ, ਇਸ ਟਕਰਾਅ ਦੀ ਬੜੀ ਵੱਡੀ ਸਜ਼ਾ ਭੁਗਤ ਰਿਹਾ, ਕਿਉਂਕਿ 5 ਲੱਖ ਤੋਂ ਵੱਧ ਏਕੜ ਫਸਲ ਬਰਬਾਦ ਹੋ ਗਈ, ਘਰ ਬਰਬਾਦ ਹੋ ਗਏ, ਮਾਲ ਡੰਗਰ ਰੁੜ੍ਹ ਗਿਆ, ਹੋਰ ਬਹੁਤ ਨੁਕਸਾਨ ਹੋਇਆ ਲੋਕਾਂ ਦਾ। ਤੇ ਇਹ ਕਿਉਂਕਿ ਇਹਨਾਂ ਦਾ ਤਾਲਮੇਲ ਨਹੀਂ ਠੀਕ, ਇਹਨਾਂ ਦਾ ਆਪਸੀ ਟਕਰਾਅ ਆ। ਵੈਸੇ ਤਾਂ ਕੇਂਦਰ ਨੂੰ ਵੀ ਚਾਹੀਦਾ ਕਿ ਇਸ ਮੌਕੇ ਦੇ ਉੱਤੇ ਜਿਹੜੀ ਹੈ ਇਹ ਜਿਹੜਾ 12,000 ਕਰੋੜ ਖੁਰਦ-ਬੁਰਦ ਹੋਇਆ, ਉਹਦੀ ਇਨਕੁਆਇਰੀ ਖੋਲ੍ਹੋ, ਜ਼ਰੂਰ ਖੋਲ੍ਹੋ, ਪਤਾ ਲੱਗਣਾ ਚਾਹੀਦਾ ਉਹਦੇ ਜਿਹੜਾ ਕੀ ਹੈ। ਪਰ ਪੰਜਾਬ ਨੂੰ ਤਾਂ ਇਸ ਵੇਲੇ ਜੋ ਬਣਦਾ ਉਹ ਤਾਂ ਪੈਕੇਜ ਦਿਓ ਨਾ, ਉਹ ਪੈਸਾ ਰਿਕਵਰ ਕੀਤਾ ਜਾ ਸਕਦਾ, ਕੇਂਦਰ ਕੋਲੇ ਆਪਣੇ ਤਰੀਕੇ ਹੁੰਦੇ। ਪਰ ਅੱਜ ਤੁਸੀਂ ਜੇ ਇਹਨਾਂ ਨੇ ਕੋਈ ਹੇਰਾਫੇਰੀ ਕੀਤੀ ਹੈ, ਗੜਬੜ ਕੀਤੀ ਹੈ, ਨਲਾਇਕੀ ਕੀਤੀ ਹੈ, ਉਹਦੀ ਸਜ਼ਾ ਲੋਕਾਂ ਨੂੰ ਕਿਉਂ ਦੇ ਰਹੇ ਹੋ?
ਸੈਸ਼ਨ ਨੂੰ ਲੈ ਕੇ ਕੀ ਕਹਿਣਾ, ਜਿਹੜਾ 2 ਦਿਨ ਦਾ ਸੈਸ਼ਨ ਸੱਦਿਆ ਗਿਆ, ਉਹਨੂੰ ਕੀ ਮਾਇਨੇ ਰੱਖਦੇ ਹੋ?
ਦੇਖੋ, ਸੈਸ਼ਨ ਦੇ ਵਿੱਚ ਜਿਹੜੀ ਅਸਲੀ ਬੈਠ ਕੇ ਡਿਸਕਸ ਕਰਨ ਵਾਲੀ ਗੱਲ ਸੀ ਕਿ ਪੰਜਾਬ ਦਾ ਜਿਹੜਾ ਐਡਾ ਵੱਡਾ ਨੁਕਸਾਨ ਹੋਇਆ, ਉਹਦੀ ਪੂਰਤੀ ਕਿਵੇਂ ਕਰਨੀ ਹੈ, ਮਿਹਣੋ ਮਿਹਣੀ ਹੋ ਕੇ, ਤਾਨੇ ਮਿਹਣੇ ਦੇ ਕੇ, ਸਿੱਠਣੀਆਂ ਦੇ ਕੇ ਸੈਸ਼ਨ ਉੱਠ ਗਿਆ। ਉਹ ਚੋਂ ਨਿਕਲਿਆ ਕੀ?
ਕਾਂਗਰਸ ਵਾਲੇ ਉਹਨਾਂ ਤੇ ਦੋਸ਼ ਲਾਈ ਗਏ, ਉਹ ਕਾਂਗਰਸ ਦੇ ਉੱਤੇ ਦੋਸ਼ ਲਾਈ ਗਏ ਤੇ ਨਿਕਲਿਆ ਕੁਝ ਵੀ ਨਹੀਂ। ਹੁਣ ਜਿਹੜੀ ਗੱਲ ਦਾ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਪੁੱਛਦੇ, ਉਹ ਕਹਿੰਦੇ ਤੁਸੀਂ ਆਪਣੇ ਵੇਲੇ ਦਾ ਦੇਖ ਲਓ। ਹੁਣ ਪਿਛਲਾ ਵੇਲਾ ਦੇਖ ਕੇ ਚੱਲੋਗੇ ਕਿ ਅੱਗੋਂ ਦਾ ਵੇਲਾ ਦੇਖ ਕੇ ਚੱਲੋਗੇ? ਪਿਛਲੇ ਵੇਲੇ ਦਾ ਸਮਾਂ ਸੀ, ਕੋਈ ਗਲਤੀ ਉਹਨਾਂ ਦੀ ਹੈ, ਤੁਸੀਂ ਕੱਢ ਲੈਂਦੇ। ਪਰ ਇਸ ਵੇਲੇ ਜਿਹੜੀ ਉਸਾਰੂ ਰਾਜਨੀਤੀ ਚਾਹੀਦੀ ਸੀ, ਲੋਕਾਂ ਨੇ ਲੋਕਾਂ ਦੀ ਬਾਂਹ ਫੜੀ ਹੈ, ਪਾਰਟੀਆਂ ਨੇ ਸੇਵਾ ਕੀਤੀ ਹੈ, ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ, ਪਰ ਸਰਕਾਰ ਜਿਹੜੀ ਆ ਪੂਰੀ ਤਰ੍ਹਾਂ ਫੇਲ ਹੋਈ ਆ ਔਰ ਕੇਂਦਰ ਸਰਕਾਰ ਵੀ ਜਿਹੜੀ ਮਦਦ ਕਰਨ ਦੇ ਵਿੱਚ ਜਿਹੜੀ ਆ ਹਾਲੇ ਤੱਕ ਪੂਰੀ ਤਰ੍ਹਾਂ ਫੇਲ।
ਮੈਂ ਸਮਝਦਾ ਕਿ ਸਰਦਾਰ ਹਰਮੇਲ ਸਿੰਘ ਜੀ ਟੌਹੜਾ ਸਾਬਕਾ ਮਿਨਿਸਟਰ ਔਰ ਸੁਤੰਤਰਤਾ ਸੈਨਾਨੀ ਪਰਿਵਾਰ ਚੋਂ ਸੀ। ਪੰਥ ਰਤਨ ਸਵਰਗਵਾਸੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੇ ਦਾਮਾਦ ਸੀ ਔਰ ਮੈਂ ਸਮਝਦਾ ਕਿ ਅੱਜ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਬੜਾ ਵੱਡਾ ਘਾਟਾ ਪਿਆ, ਜਿੱਥੇ ਉਹਨਾਂ ਦੀ ਪਾਰਟੀ ਨੂੰ ਪਿਆ। ਮੈਂ ਸਮਝਦਾ ਕਿ ਪੂਰੇ ਪੰਜਾਬ ਨੂੰ, ਲੋਕਾਂ ਨੂੰ, ਕਿਸਾਨਾਂ ਨੂੰ, ਪਿੰਡ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਕੌਮ ਨੂੰ ਇੱਕ ਘਾਟਾ ਪਿਆ ਹੈ, ਨਾ ਪੂਰਾ ਆਉਣ ਵਾਲਾ ਘਾਟਾ ਹੈ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ, ਉਹ ਕਰਦਾ ਹਾਂ, ਅਰਦਾਸ ਕਰਦਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਦੇਖੋ, ਜਦੋਂ ਟੌਹੜਾ ਨਾਮ ਆਉਂਦਾ ਨਾ, ਤਾਂ ਇੱਕ ਬਹੁਤ ਵੱਡੀ ਪੰਥਕ ਸ਼ਖਸੀਅਤ ਦਾ ਵੀ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਉਹਨਾਂ ਦੇ ਟੌਹੜਾ ਸਾਹਿਬ ਦੇ ਇਹ ਜਮਾਈ ਸਨ ਔਰ ਖੁਦ ਇੱਕ ਦੇਸ਼ ਭਗਤ ਪਰਿਵਾਰ ਚੋਂ ਸਨ, ਜਿਨ੍ਹਾਂ ਦੇ ਸਰਦਾਰ ਹਰਮੇਲ ਸਿੰਘ ਟੌਹੜਾ ਹੋਰਾਂ ਦੇ ਮਾਤਾ ਪਿਤਾ ਨੂੰ ਜਲਾਵਤਨੀ ਦੇ ਸਮੇਂ, ਦੇਸ਼ ਦੀ ਆਜ਼ਾਦੀ ਦੇ ਵਿੱਚ ਜਲਾਵਤਨੀ ਸਹਿਣੀ ਪਈ। ਇਹਨਾਂ ਦੀ ਮਾਤਾ ਜੀ ਨੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਰਹਿ ਕੇ ਪਾਲਿਆ। ਸੋ ਇੱਕ ਦੇਸ਼ ਭਗਤ ਪਰਿਵਾਰ ਦੇ ਫਰਜ਼ੰਦ ਸੀ ਸਰਦਾਰ ਹਰਮੇਲ ਸਿੰਘ ਟੌਹੜਾ ਜੀ।